ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਇ ਤੇਹਾ ਹਉ ਕਰੀ ਵਖਿਆਨ। ਸੱਜਣ ਸੱਚਾ ਪਾਤਸਾਹੋ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਜੇ ਮੋਹਾਕਾ ਘਰ ਮੁਹੈ, ਘਰ ਮੁਹਿ ਪਿਤਰੀ ਦੇ। ਅੱਗੈ ਵਸਤ ਸਿਜਾਣੀਐ, ਪਿਤਰੀ ਚੋਰ ਕਰੇ। ਵੱਢੀਐ ਹੱਥ ਦਲਾਲ ਕੇ, ਮੁਸਫੀ ਇਹ ਕਰੇ। ਨਾਨਕ ਅੱਗੈ ਸੋ ਮਿਲੈ, ਜੇ ਖੱਟੇ ਘਾਲੇ ਦੇ। ਵੱਢੀਐ ਹੱਥ ਦਲਾਲ ਕੇ, ਮੁਸਫੀ ਇਹ ਕਰੇ। ਨਾਨਕ ਅੱਗੈ ਸੋ ਮਿਲੈ, ਜੇ ਖੱਟੇ ਘਾਲੇ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ, ਵਡਭਾਗੀ ਹੋ ਜੋ ਰਹਿਮਤਾਂ ਦੇ ਮਾਲਕ, ਸਮੁੱਚੀ ਮਾਨਵਤਾ ਦੇ ਸਾਂਝੇ ਸਤਿਗੁਰੂ ਸ਼ਬਦੋ ਏ ਕਰਾਮਾਤ ਅਤੇ ਅਕਾਲ ਪੁਰਖ ਦੇ ਸਰਗੁਣ ਸਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਔਰ ਮੁਕੱਦਸ ਹਜ਼ੂਰੀ ਦੇ ਅੰਦਰ ਹਾਜ਼ਰੀਨ ਹੋ, ਹਾਜ਼ਰੀਆਂ ਲਵਾ ਰਹੇ ਹੋ। ਸਤਿਗੁਰਾਂ ਦੀ ਰਹਿਮਤ ਹੋਈ, ਜਿੱਥੇ ਆਸਾਕੀਵਾਰ ਗੁਰਬਾਣੀ ਦੀ ਲੜੀਵਾਰ ਕਥਾ ਜੋ ਕਿ ਚੱਲ ਰਹੀ ਹੈ, ਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ 16 ਪੌੜੀਆਂ ਤੱਕ ਦੀ ਜੋ ਵਿਚਾਰ ਸ਼ਲੋਕਾਂ ਸਮੇਤ ਉਹ ਹੋ ਚੁੱਕੀ ਹੈ। ਸਤਿਗੁਰੂ ਸਾਹਿਬ ਜੀ ਜੋ 17ਵੀਂ ਪੌੜੀ ਦੇ ਨਾਲ ਦੋ ਸ਼ਲੋਕ ਆਏ ਨੇ, ਉਹਨਾਂ ਦੇ ਵਿੱਚੋਂ ਪਹਿਲੇ ਸ਼ਲੋਕ ਦਾ ਪਾਠ ਆਪ ਸੰਗਤ ਨੇ ਸਰਵਣ ਕੀਤਾ। ਆਓ ਉਸ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਗੁਰਦੇਵ ਦੇ ਚਰਨਾਂ ਦਾ ਧਿਆਨ ਧਰ ਕੇ ਰਸਨਾ ਨੂੰ ਪਵਿੱਤਰ ਕਰਦੇ ਹੋਏ ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਨ ਦੇ ਲਈ ਬੜੇ ਪਿਆਰ ਦੇ ਨਾਲ ਜਪੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਇਹ ਜੋ ਪਾਵਨ ਸ਼ਲੋਕ ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ, ਜਿੱਥੇ ਸਤਿਗੁਰੂ ਸਾਹਿਬ ਜੀਆਂ ਨੇ ਪਿਛਲੇ ਪੌੜੀ ਅਤੇ ਸ਼ਲੋਕਾਂ ਦੇ ਵਿੱਚ ਸਮਝਾਇਆ ਕਿ ਜਿਸ ਪ੍ਰਕਾਰ ਮਨੁੱਖ ਨੂੰ ਧਰਮ ਦੀ ਕਿਰਤ ਕਰਨੀ ਚਾਹੀਦੀ ਹੈ, ਧਰਮ ਦੀ ਕਿਰਤ ਕਰਨ ਦੀ ਲੋੜ ਹੈ, ਕਿਉਂਕਿ ਜੇ ਕਿਰਤ ਦੇ ਵਿੱਚ ਹੀ ਧਰਮ ਨਾ ਰਿਹਾ ਤੇ ਫਿਰ ਉਹ ਕਿਰਤ ਫਲੀਭੂਤ ਨਹੀਂ ਹੈ। ਕਿਰਤ ਸਾਰੇ ਕਰਦੇ ਨੇ, ਜਦੋਂ ਕਿਰਤ ਦੇ ਅੰਦਰ ਹੀ ਇਹ ਮਨੁੱਖ ਨੇ ਠੱਗੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਫਿਰ ਉਹ ਕਿਰਤ ਵੀ ਠੀਕ ਨਹੀਂ ਹੈ। ਤੋ ਸਤਿਗੁਰੂ ਸਾਹਿਬ ਜੀਆਂ ਨੇ ਇਹ ਕਿਰਪਾ ਕਰਕੇ ਦੱਸਿਆ ਕਿ ਜਿਹੜੀ ਕਿਰਤ ਕਰਨੀ ਹੈ ਉਹ ਧਰਮ ਦੀ ਕਿਰਤ ਕਰਨੀ ਹੈ। ਜਿਸ ਪ੍ਰਕਾਰ ਉਹ ਖੱਤਰੀ ਨੂੰ ਸਮਝਾਇਆ ਤੇ ਉਹਨਾਂ ਸਾਰਿਆਂ ਨੂੰ ਸਮੇਂ ਦੀ ਹਾਲਤ ਦੇ ਬਾਰੇ ਦੱਸਿਆ ਕਿ ਕਿਸ ਪ੍ਰਕਾਰ ਜਿਹੜਾ ਮਨੁੱਖ ਹੈ ਮਲੇਛਾਂ ਦਾ ਧਾਨ ਲੈ ਕੇ, ਮਲੇਛਾਂ ਦਾ ਅਨਾਜ, ਮਲੇਛਾਂ ਦੇ ਪਾਸੋਂ ਪੈਸੇ ਲੈ ਕੇ ਤੇ ਉਹ ਖਾ ਰਿਹਾ ਏ, ਕਿਰਤ ਨਹੀਂ ਕਰ ਰਿਹਾ। ਤੇ ਵਿਖਾਵੇ ਦਾ ਹੀ ਆਪ ਉਸਨੇ ਧੋਤੀ ਪਾਈ ਹੋਈ ਹੈ, ਟਿੱਕਾ ਲਾਇਆ ਹੋਇਆ ਹੈ, ਜਨੇਊ ਪਾਇਆ ਹੋਇਆ ਹੈ।
ਇਹ ਸਾਰਾ ਕੁਝ ਹੀ ਵਿਖਾਵੇ ਦਾ ਹੈ, ਪਰ ਅੰਦਰ ਉਹਦੇ ਕੁਝ ਨਹੀਂ ਹੈ, ਮਨ ਨਹੀਂ ਸੁੱਚਾ ਉਸ ਮਨੁੱਖ ਦਾ। ਫਿਰ ਚੋਰੀਆਂ ਕਰਕੇ, ਜਾਰੀਆਂ ਕਰਕੇ ਤੇ ਧਨ ਇਕੱਠਾ ਕਰਦਾ ਹੈ। ਉਹ ਧਨ ਦੇ ਨਾਲ ਹੀ ਪਿੱਤਰਾਂ ਦੇ ਸ਼ਰਾਧ ਵੀ ਕਰਾਉਂਦਾ ਏ, ਪੰਡਤਾਂ ਨੂੰ ਵੀ ਆਪਣੇ ਚੌਂਕੇ ਤੇ ਸੱਦਦਾ ਹੈ। ਤੋ ਇਸ ਪ੍ਰਕਾਰ ਇਹ ਸਾਰਾ ਕੁਝ ਕਰਦਾ ਹੋਇਆ ਵੀ ਉਹਦਾ ਫਲੀਭੂਤ ਨਹੀਂ, ਕਿਉਂਕਿ ਧਰਮ ਦੀ ਕਿਰਤ ਨਹੀਂ ਹੈ। ਇਸ ਕਰਕੇ ਇਹ ਕਿਰਤ ਸਫਲੀ ਹੋਣੀ ਚਾਹੀਦੀ ਹੈ। ਕਿਰਤ ਤਾਂ ਸਫਲੀ ਹੁੰਦੀ ਹੈ ਜੇ ਧਰਮ ਦੀ ਹੋਵੇ। ਤੋ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਦੱਸਿਆ ਕਿ ਸਾਰਾ ਕੁਝ ਹੀ ਪ੍ਰਮਾਤਮਾ ਦੇ ਚਿੱਤ ਦੇ ਵਿੱਚ ਹੈ, ਚੇਤਨ ਦੇ ਵਿੱਚ ਹੈ। ਉਹ ਪਰਮਾਤਮਾ ਇਸ ਸੰਸਾਰ ਤੇ ਆਏ ਮਨੁੱਖ ਨੂੰ ਆਪ ਹੀ ਵਡਿਆਈਆਂ ਦਿੰਦਾ ਏ ਤੇ ਆਪ ਹੀ ਕਰਮ ਕਰਾਉਂਦਾ ਏ। ਉਹ ਪਰਮਾਤਮਾ ਹਿਰਨ ਗਰਭ, ਅਵਿਆਕ੍ਰਿਤ ਅਤੇ ਵਿਰਾਟ, ਇਹਨਾਂ ਤਿੰਨਾਂ ਤੋਂ ਉੱਚਾ ਏ। ਹਿਰਨ ਗਰਭ ਤੋਂ ਭਾਵ ਇਸ ਸੰਸਾਰ ਨੂੰ ਪੈਦਾ ਕਰਨ ਵਾਲਾ, ਉਹ ਤੋਂ ਵੀ ਉੱਚਾ। ਉਸ ਤੋਂ ਬਾਅਦ ਵਿਰਾਟ ਜਿਹੜਾ ਸਾਰੇ ਬ੍ਰਹਿਮੰਡ ਦੇ ਵਿੱਚ ਫੈਲਿਆ ਹੋਇਆ, ਉਸ ਤੋਂ ਵੀ ਉੱਚਾ। ਅਵਿਆਕ੍ਰਿਤ ਇਸ ਤੋਂ ਵੀ ਉੱਚਾ ਏ ਉਹ ਪਰਮਾਤਮਾ। ਇਹ ਤਿੰਨਾਂ ਅਵਸਥਾਵਾਂ ਤੋਂ ਉੱਚਾ ਏ ਉਹ ਪਰਮਾਤਮਾ। ਜੇ ਆਪਣੀ ਨਜ਼ਰ ਪੁੱਠੀ ਕਰ ਲਵੇ, ਜੇ ਉਹਦੀ ਨਜ਼ਰ ਨਾ ਹੋਵੇ, ਤੇ ਵੱਡੇ ਵੱਡੇ ਜਿਹੜੇ ਸੁਲਤਾਨ ਨੇ, ਸ਼ਾਹੂਕਾਰ ਨੇ, ਉਹਨਾਂ ਨੂੰ ਵੀ ਜਿਹੜਾ ਇਹ ਬਾਦਸ਼ਾਹਾਂ ਨੂੰ ਘਾਹ ਚਰਨ ਲਾ ਦਿੰਦਾ ਏ। ਤੇ ਕਈ ਤੇ ਐਸੇ ਉਹਨਾਂ ਨੂੰ ਮੰਗਣ ਤੇ ਭਿੱਖ ਵੀ ਨਹੀਂ ਮਿਲਦੀ, ਜਿਹੜੀ ਭੀਖ ਹੈ ਉਹ ਵੀ ਮੰਗਣ ਤੇ ਨਹੀਂ ਮਿਲਦੀ, ਗੁਰਦੇਵ ਪਿਤਾ ਦੱਸਦੇ ਨੇ। ਹੁਣ ਇਹ ਜੋ ਪਾਵਨ ਸ਼ਲੋਕ ਹੈ, ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ, 472 ਅੰਗ ਉੱਪਰ ਸੁਭਾਏਮਾਨ ਹੈ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਜਿਸ ਵੇਲੇ ਇਸ ਸੰਸਾਰ ਦਾ ਪਾਰ ਉਤਾਰਾ ਕਰਦੇ ਹੋਏ ਸਿਕੰਦਰ ਲੋਧੀ ਦਾ ਜਿਹੜਾ ਹਾਥੀ ਜੀਵਤ ਕਰਕੇ ਤੇ ਲਾਹੌਰ ਨੂੰ ਗਏ ਨੇ, ਤੇ ਲਾਹੌਰ ਜਦੋਂ ਗਏ ਉੱਥੇ ਇੱਕ ਦੁਨੀ ਚੰਦ ਰਹਿੰਦਾ ਸੀ। ਉੱਥੇ ਦੁਨੀ ਚੰਦ ਰਿਹਾ ਕਰਦਾ ਸੀ। ਦੁਨੀ ਚੰਦ ਸਤਿਗੁਰੂ ਸਾਹਿਬ ਜੀਆਂ ਦੀ ਮਹਿਮਾ ਨੂੰ ਜਾਣਦਾ ਸੀ, ਗੁਰਦੇਵ ਪਿਤਾ ਦੇ ਬਾਰੇ ਜਾਣਦਾ ਸੀ। ਉਹਨੇ ਸੋਚਿਆ ਕਿ ਗੁਰਦੇਵ ਪਿਤਾ ਆਏ ਨੇ, ਮੈਂ ਆਪਣੇ ਗ੍ਰਹਿ ਵਿਖੇ ਸੱਦਾਂ। ਉਹਦੇ ਦੋ ਭਰਾ ਸਨ, ਮੰਗੂ ਤੇ ਭਾਗੂ। ਉਹਨਾਂ ਦੋਨਾਂ ਨੂੰ ਘੱਲਿਆ ਕਿ ਤੁਸੀਂ ਦੋਨੇ ਜਾਣੇ ਜਾਵੋ ਤੇ ਗੁਰੂ ਨਾਨਕ ਪਾਤਸ਼ਾਹ ਜੀਆਂ ਨੂੰ ਆਪਣੇ ਗ੍ਰਹਿ ਵਿਖੇ ਲਿਆਵੋ। ਉਹ ਦੋਨੇ ਹੀ ਗੁਰੂ ਨਾਨਕ ਪਾਤਸ਼ਾਹ ਜੀਆਂ ਦੇ ਪਾਸ ਗਏ, ਬੜੇ ਸਤਿਕਾਰ ਦੇ ਨਾਲ ਗੁਰੂ ਸਾਹਿਬ ਜੀਆਂ ਨੂੰ ਆਪਣੇ ਗ੍ਰਹਿ ਵਿਖੇ ਲਿਆਂਦਾ। ਸਤਿਗੁਰੂ ਸਾਹਿਬ ਜੀ ਬੈਠ ਗਏ। ਉਧਰ ਦੁਨੀ ਚੰਦ ਆਪਣੇ ਪਿੱਤਰਾਂ ਦਾ ਸ਼ਰਾਧ ਕਰਵਾ ਰਿਹਾ ਸੀ।
ਆਪਣੇ ਪਿਤਾ ਦਾ ਜਦੋਂ ਸ਼ਰਾਧ ਕਰਵਾ ਰਿਹਾ ਸੀ, ਸਾਰਾ ਦਿਨ ਹੀ ਉਹਦੇ ਘਰ ਬ੍ਰਾਹਮਣ ਆਉਂਦੇ ਗਏ, ਲੰਗਰ ਛਕਦੇ ਗਏ। ਤੇ ਜਦੋਂ ਸ਼ਾਮ ਨੂੰ ਵਿਹਲਾ ਹੋਇਆ, ਗੁਰਦੇਵ ਪਿਤਾ ਦੇ ਪਾਸ ਆਇਆ, ਸਤਿਗੁਰੂ ਸਾਹਿਬ ਜੀਆਂ ਨੂੰ ਨਮਸਕਾਰ ਕੀਤੀ। ਸਤਿਗੁਰੂ ਸਾਹਿਬ ਜੀਆਂ ਨੂੰ ਆਣ ਕੇ ਨਮਸਕਾਰ ਕੀਤੀ ਤੇ ਗੁਰਦੇਵ ਪਿਤਾ ਨੇ ਅੱਗਿਓਂ ਫਿਰ ਬਚਨ ਪੁੱਛਿਆ। ਗੁਰਦੇਵ ਪਿਤਾ ਕਹਿਣ ਲੱਗੇ ਕਿ ਤੁਸੀਂ ਸ਼ਰਾਧ ਤੇ ਕਰਾ ਰਹੇ ਹੋ, ਇਹ ਇਤਨੇ ਮਨੁੱਖ ਕਿਉਂ ਆਏ ਨੇ? ਸਤਿਗੁਰੂ ਸਾਹਿਬ ਜੀ ਤੇ ਜਾਣੀ ਜਾਣ ਸਨ, ਪਰ ਉਹਨਾਂ ਨੇ ਸਵਾਲ ਪੁੱਛਿਆ ਕਿ ਇਤਨੇ ਮਨੁੱਖ ਤੁਹਾਡੇ ਘਰ ਕਿਉਂ ਆਏ ਨੇ? ਤੇ ਉਸ ਵੇਲੇ ਸਤਿਗੁਰੂ ਸਾਹਿਬ ਜੀਆਂ ਨੂੰ ਉਹਨਾਂ ਨੇ ਫਿਰ ਦੱਸਿਆ ਕਿ ਅਸੀਂ ਸ਼ਰਾਧ ਕਰਵਾ ਰਹੇ ਹਾਂ ਆਪਣੇ ਪਿੱਤਰਾਂ ਦਾ। ਤੇ ਸਤਿਗੁਰੂ ਸਾਹਿਬ ਜੀ ਕਹਿੰਦੇ, ਇਦਾਂ ਸ਼ਰਾਧ ਕਰਾਉਣ ਦੇ ਨਾਲ ਤੁਹਾਡੇ ਪਿੱਤਰਾਂ ਤੱਕ ਜਿਹੜਾ ਅਨਾਜ ਹੈ ਪਹੁੰਚਦਾ ਏ? ਤੇ ਦੁਨੀ ਚੰਦ ਕਹਿੰਦਾ ਕਿ ਬ੍ਰਾਹਮਣ ਤੇ ਕਹਿੰਦੇ ਹਨ ਤੇ ਮੈਂ ਅਲਪੱਗ ਜੀਵ ਆਂ, ਮੈਂ ਨਹੀਂ ਜਾਣਦਾ, ਤੁਸੀਂ ਦੱਸ ਦਿਵੋ। ਸਤਿਗੁਰੂ ਸਾਹਿਬ ਜੀ ਕਹਿੰਦੇ, ਤੇਰਾ ਪਿਤਾ ਤੇ 7 ਦਿਨਾਂ ਤੋਂ ਭੁੱਖਾ ਬੈਠਾ ਏ, ਤੂੰ ਇੱਧਰ ਸ਼ਰਾਧ ਕਰਾਉਂਦਾ ਫਿਰ ਰਿਹਾ ਏ। ਫਿਰ ਗੁਰਦੇਵ ਪਿਤਾ ਨੂੰ ਬਚਨ ਕੀਤਾ, ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਣਾ ਕਰੋ ਉਹ ਕਿੱਥੇ ਹੈ ਤੇ ਕਿਹੜੀ ਜੂਨ ਦੇ ਵਿੱਚ ਹੈ। ਸਤਿਗੁਰੂ ਸਾਹਿਬ ਜੀਆਂ ਨੇ ਫਿਰ ਦੱਸਿਆ ਕਿ ਇੱਥੋਂ 5 ਕੋਹ ਤੇ ਦੂਰ ਇੱਧਰ ਝਾੜੀਆਂ ਵਾਲੀ ਸਾਈਡ ਤੇ ਉਹ ਬੈਠਾ ਏ, 7 ਦਿਨਾਂ ਦਾ ਭੁੱਖਾ ਏ ਤੇ ਬਘਿਆੜ ਦੇ ਜੂਨ ਦੇ ਵਿੱਚ। ਤੇ ਦੁਨੀ ਚੰਦ ਨੂੰ ਕਿਹਾ, ਜਾ, ਜਾ ਕੇ ਉਹਨੂੰ ਪ੍ਰਸ਼ਾਦਾ ਛਕਾਉਣਾ ਕਰ। ਤੇ ਉਸ ਵੇਲੇ ਫਿਰ ਜਿਹੜਾ ਦੁਨੀ ਚੰਦ ਸੀ, ਖੀਰ ਬਣਾ ਕੇ ਆਪਣੇ ਪਿਤਾ ਨੂੰ ਛਕਾਉਣ ਦੇ ਲਈ ਗਿਆ। ਤੇ ਉਹਨਾਂ ਨੇ ਸਤਿਗੁਰੂ ਸਾਹਿਬ ਜੀਆਂ ਨੇ ਕਿਹਾ ਸੀ ਕਿ ਬਘਿਆੜ ਤੋਂ ਡਰਨਾ ਨਹੀਂ, ਕਿਉਂਕਿ ਤੁਸੀਂ ਮੇਰੇ ਦਰਸ਼ਨ ਕੀਤੇ ਨੇ ਤੇ ਉਹ ਬਘਿਆੜ ਤੁਹਾਡੇ ਦਰਸ਼ਨ ਕਰਨ ਦੇ ਨਾਲ ਤੁਹਾਡੇ ਰੂਪ ਦੇ ਵਿੱਚ ਆ ਜਾਵੇਗਾ, ਉਹ ਆਪਣੇ ਮਨੁੱਖਾ ਰੂਪ ਦੇ ਵਿੱਚ ਆ ਜਾਵੇਗਾ। ਤੇ ਉਸੇ ਪ੍ਰਕਾਰ ਦੁਨੀ ਚੰਦ ਗਿਆ, ਜਾ ਕੇ ਉੱਥੇ ਪਹੁੰਚਿਆ ਤੇ ਵੇਖਿਆ ਬਘਿਆੜ ਭੁੱਖਾ ਪਿਆ ਏ। ਤੇ ਜਦੋਂ ਉਹ ਬਘਿਆੜ ਨੇ ਦੁਨੀ ਚੰਦ ਨੂੰ ਵੇਖਿਆ ਤੇ ਉਹ ਫਿਰ ਉਹਦੇ ਪਿਤਾ ਦੇ ਰੂਪ ਦੇ ਵਿੱਚ, ਮਨੁੱਖੇ ਰੂਪ ਦੇ ਵਿੱਚ ਆ ਗਿਆ। ਦੁਨੀ ਚੰਦ ਆਪਣੇ ਪਿਤਾ ਨੂੰ ਪੁੱਛਣ ਲੱਗਾ ਕਿ ਤੁਸੀਂ ਤੇ ਬਹੁਤ ਧਰਮਾਤਮਾ ਸਨ, ਪਰ ਇਹ ਮੈਂ ਕੀ ਵੇਖ ਰਿਹਾ ਹਾਂ, ਤੁਸੀਂ ਇਸ ਜੂਨ ਦੇ ਵਿੱਚ ਭਟਕ ਰਹੇ ਹੋ। ਫਿਰ ਉਹ ਕਹਿਣ ਲੱਗਾ ਕਿ ਮੈਂ ਇਸ ਸੰਸਾਰ ਤੇ ਜਦੋਂ ਸਾਰੀ ਉਮਰ ਤੇ ਧਰਮ ਦੇ ਕਰਮ ਕੀਤੇ, ਪਰ ਜਦੋਂ ਮੇਰੇ ਸਵਾਸ ਨਿਕਲਣ ਵਾਲੇ ਸਨ, ਉਸ ਵੇਲੇ ਮੈਂ ਇੱਕ ਆਪਣੇ ਗਵਾਂਢੀਆਂ ਦੇ ਘਰ ਦੇ ਵਿੱਚ ਜਿਹੜੀ ਮਛਲੀ ਸੀ ਉਹ ਰਿੱਝ ਰਹੀ ਸੀ, ਉਹਦੀ ਵਾਸ਼ਨਾ ਲੈ ਕੇ ਤੇ ਮੈਨੂੰ ਮੇਰੇ ਮਨ ਦੇ ਅੰਦਰ ਇੱਛਾ ਆ ਗਈ ਕਿ ਮੈਂ ਹੁਣ ਮਾਸ ਛਕਾਂ। ਇਸ ਕਰਕੇ ਇਹਨਾਂ ਜੂਨੀਆਂ ਦੇ ਕਰਕੇ, ਉਹ ਮੇਰੀ ਅੰਤਲੀ ਇੱਛਾ ਦੇ ਕਰਕੇ ਤੇ ਮੈਨੂੰ ਇਹ ਬਘਿਆੜ ਦਾ ਰੂਪ ਮਿਲਿਆ। ਤੇ ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਬਾਣੀ ਬਚਨ ਕਰਦੀ ਹੈ ਕਿ ਜਿਸ ਪ੍ਰਕਾਰ ਦਾ ਮਨੁੱਖ ਸਿਮਰੇਗਾ, ਜਿਸ ਪ੍ਰਕਾਰ ਮਨੁੱਖ ਯਾਦ ਕਰੇਗਾ, ਉਸੇ ਪ੍ਰਕਾਰ ਦਾ ਉਹ ਅੰਤਲੇ ਸਮੇਂ ਦੇ ਵਿੱਚ ਜਿਹੜਾ ਵੀ ਯਾਦ ਕਰੂਗਾ, ਉਹੀ ਜਿਹੜਾ ਇਹ ਮਨੁੱਖ ਨੂੰ ਜਨਮ ਪ੍ਰਾਪਤ ਹੁੰਦਾ ਹੈ।
ਤੇ ਜਦੋਂ ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਦੀ ਬਾਣੀ, ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਬਾਣੀ ਦੇ ਅੰਦਰ ਦੱਸਦੇ ਹਨ ਕਿ ਜਿਹੜਾ ਅੰਤ ਕਾਲ ਪਰਮਾਤਮਾ ਦਾ ਨਾਮ ਦਾ ਸਿਮਰਨ ਕਰਦਾ ਹੈ ਤੇ ਉਹ ਫਿਰ ਪਰਮਾਤਮਾ ਦੇ ਹਿਰਦੇ ਵਿੱਚ ਜਾ ਕੇ ਵਸ ਜਾਂਦਾ ਹੈ। ਤੋ ਇਸ ਪ੍ਰਕਾਰ ਉਹ ਦੁਨੀ ਚੰਦ ਦੇ ਪਿਤਾ ਨੇ ਦੱਸਿਆ ਕਿ ਮੈਂ ਇਹਨਾਂ ਜੂਨਾਂ ਦੇ ਵਿੱਚ ਇਸ ਕਰਕੇ ਭਟਕ ਰਿਹਾ ਹਾਂ, ਇਸ ਕਰਕੇ ਹੁਣ ਸਤਿਗੁਰੂ ਸਾਹਿਬ ਜੀ ਨੇ ਤੈਨੂੰ ਦਰਸ਼ਨ ਦਿੱਤੇ, ਤੇਰੇ ਦਰਸ਼ਨ ਮੈਂ ਕੀਤੇ ਤੇ ਹੁਣ ਮੇਰਾ ਪਾਰ ਉਤਾਰਾ ਹੋ ਗਿਆ, ਮੈਂ ਚੱਲਿਆ ਹਾਂ ਇਸ ਸੰਸਾਰ ਤੋਂ, ਤੇ ਤੂੰ ਗੁਰੂ ਨਾਨਕ ਪਾਤਸ਼ਾਹ ਦੇ ਲੜ ਨਹੀਂ ਛੱਡਣਾ। ਉਸੇ ਪ੍ਰਕਾਰ ਦੁਨੀ ਚੰਦ ਵਾਪਸ ਆਇਆ, ਆਣ ਕੇ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਤੇ ਢਹਿ ਪਿਆ। ਤੇ ਸਤਿਗੁਰੂ ਸਾਹਿਬ ਜੀ ਇਹ ਫਿਰ ਕਹਿੰਦੇ ਨੇ, ਇਹ ਜਿਹੜੇ ਸ਼ਰਾਧ ਨੇ, ਚਲੋ ਹੈ ਤੇ ਇਹ ਪੁੰਨ ਦਾ ਕਰਮ, ਪਰ ਇਹ ਗੁਰਮਤਿ ਦੇ ਅਨੁਸਾਰ ਨਹੀਂ ਨੇ, ਇਹ ਨਹੀਂ ਕਰਾਉਣੇ ਚਾਹੀਦੇ। ਤੇ ਇਸ ਤੋਂ ਇਲਾਵਾ ਹੋਰ ਜਾਂ ਬਰਸ਼ੀ ਮਨਾਉਣੀ ਉਹ ਗੱਲ ਵੱਖਰੀ ਹੈ, ਜਾਂ ਕਿਸੇ ਨੂੰ ਦਾਨ ਪੁੰਨ ਦੇਣਾ ਉਹ ਵੀ ਵੱਖਰਾ ਹੈ। ਤੋ ਇਹ ਸ਼ਰਾਧ ਗੁਰਮਤਿ ਦੇ ਅੰਦਰ ਨਹੀਂ ਹੈ। ਸਤਿਗੁਰੂ ਸਾਹਿਬ ਜੀਆਂ ਨੇ ਫਿਰ ਉਸ ਵੇਲੇ ਜਿਹੜੇ ਇਹ ਬਚਨ ਉਚਾਰੇ, ਸਤਿਗੁਰੂ ਸਾਹਿਬ ਜੀ ਇਹਨਾਂ ਬਚਨਾਂ ਦੇ ਰਾਹੀਂ ਵੀ ਕਿਰਤ ਦੀ ਗੱਲ ਕਰਦੇ ਨੇ, ਧਰਮ ਦੀ ਕਿਰਤ ਦੀ ਗੱਲ ਕਰਦੇ ਨੇ। ਸਤਿਗੁਰੂ ਸਾਹਿਬ ਜੀ ਬਚਨਾਂ ਦੇ ਅੰਦਰ ਦੱਸਦੇ ਨੇ ਕਿ ਜੇ ਠੱਗੀਆਂ ਮਾਰ ਕੇ ਤੇ ਲੋਕਾਂ ਦਾ ਹੱਕ ਖਾ ਕੇ ਤੇ ਤੁਸੀਂ ਪਿੱਤਰਾਂ ਦੀ ਪੂਜਾ ਕਰਦੇ ਹੋ ਤੇ ਤੁਹਾਡੀ ਇਹ ਜਿਹੜੀ ਚੋਰੀ ਦੀ ਵਸਤੂ ਹੈ ਉਹ ਪਛਾਣੀ ਜਾਣੀ ਹੈ। ਤੇ ਉਸ ਤੋਂ ਬਾਅਦ ਜਿਹੜੇ ਇਹ ਪਿੱਤਰਾਂ ਦਾ ਭੋਜਨ ਛਕਦੇ ਨੇ, ਜਿਹੜੇ ਬ੍ਰਾਹਮਣ ਨੇ, ਇਹ ਵੱਡੇ ਦਲਾਲ ਨੇ, ਇਹਨਾਂ ਦੇ ਹੱਥ ਵੱਢੇ ਜਾਣੇ ਨੇ, ਕਿਉਂਕਿ ਇਹ ਵੀ ਤੇ ਚੋਰੀ ਕਰ ਰਹੇ ਨੇ। ਸਤਿਗੁਰੂ ਸਾਹਿਬ ਜੀ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਮਝਾਉਂਦੇ ਨੇ। ਆਓ ਵਿਚਾਰ ਦੇ ਨਾਲ ਜੁੜੀਏ। ਜੇ ਮੋਹਾਕਾ ਘਰੁ ਮੁਹੈ, ਮੋਹਾਕਾ ਦਾ ਅਰਥ ਹੁੰਦਾ ਏ ਠੱਗੀਆਂ। ਸਤਿਗੁਰੂ ਸਾਹਿਬ ਜੀ ਕਹਿੰਦੇ ਜੇ ਠੱਗੀਆਂ ਮਾਰ ਕੇ ਤੇ ਤੁਸੀਂ ਆਪਣੇ ਘਰਾਂ ਦੇ ਵਿੱਚ ਜਿਹੜਾ ਉਹ ਸਮਾਨ ਲਿਆਉਂਦੇ ਜੇ, ਚੋਰੀਆਂ ਕਰਕੇ ਸਮਾਨ ਲਿਆਉਂਦੇ ਨੇ, ਘਰੁ ਮੁਹਿ ਪਿਤਰੀ ਦੇਇ, ਤੇ ਆਪਣੇ ਘਰ ਲਿਆਣ ਕੇ ਉਸ ਤੋਂ ਬਾਅਦ ਪਿੱਤਰਾਂ ਦੀ ਪੂਜਾ ਕਰਦੇ ਹੋ, ਉਹੀ ਜਿਹੜੀ ਠੱਗੀਆਂ ਦੀ ਮਾਰੀ ਹੋਈ ਵਸਤੂ, ਠੱਗੀਆਂ ਮਾਰ ਕੇ ਲਿਆਂਦੀ ਹੋਈ ਵਸਤੂ ਨੂੰ ਆਪਣੇ ਘਰ ਦੇ ਵਿੱਚ ਲਿਆਣ ਕੇ ਤੇ ਪਿੱਤਰਾਂ ਦੀ ਪੂਜਾ ਕਰਦੇ ਹੋ ਤੇ ਪਿੱਤਰਾਂ ਨੂੰ ਚੜਾਉਂਦੇ ਹੋ। ਅੱਗੈ ਵਸਤ ਸਿਜਾਣੀਐ, ਫਿਰ ਜਦੋਂ ਉਹ ਦਰਗਾਹ ਦੇ ਵਿੱਚ ਵਸਤੂ ਜਾਂਦੀ ਹੈ, ਉਹ ਸਿਆਣੀ ਜਾਂਦੀ ਹੈ, ਉਹ ਪਤਾ ਲੱਗ ਜਾਂਦਾ ਇਹ ਵਸਤੂ ਕਿਹਦੀ ਹੈ। ਪਿਤਰੀ ਚੋਰ ਕਰੇ, ਜੇ ਤੁਸੀਂ ਪਿੱਤਰਾਂ ਦੀ ਪੂਜਾ ਕਰਦੇ ਹੋ ਤੇ ਤੁਹਾਡੇ ਪਿੱਤਰ ਵੀ ਚੋਰ ਹੋਣਗੇ।
ਇਹ ਜਿਹੜੀ ਵਸਤੂ ਹੈ, ਇਹਦੇ ਕਰਕੇ ਤਿੰਨ ਜਾਣੇ ਚੋਰੀ ਦੇ ਗੁਨਾਹਗਾਰ ਨੇ। ਇੱਕ ਉਹ ਵਸਤੂ ਨੂੰ ਲਿਆਉਣ ਵਾਲਾ, ਚੋਰੀ ਕਰਨ ਵਾਲਾ, ਦੂਸਰਾ ਜਿਹੜਾ ਵਿਚਕਾਰ ਦਾ ਦਲਾਲ ਹੈ ਬਾਹਮਣ, ਉਹ ਵੀ ਚੋਰ ਹੈ। ਉਸ ਤੋਂ ਬਾਅਦ ਤੀਸਰਾ ਉਹ ਪਿੱਤਰ ਜਿਹਦਾ ਤੁਸੀਂ ਸ਼ਰਾਧ ਕਰ ਰਹੇ ਹੋ, ਉਹ ਵੀ ਚੋਰ ਹੈ। ਇਹ ਤਿੰਨੇ ਹੀ ਚੋਰੀ ਦੇ ਵਿੱਚ ਆ ਗਏ ਜੇ ਤੁਸੀਂ ਚੋਰੀ ਦੀ ਵਸਤੂ ਦੇ ਨਾਲ ਸ਼ਰਾਧ ਕਰਾਉਂਦੇ ਜੇ। ਜੇ ਠੱਗੀਆਂ ਮਾਰ ਕੇ ਧਨ ਇਕੱਠਾ ਕੀਤਾ ਏ ਤੇ ਉਹਦੇ ਕਰਕੇ ਇਹ ਫਲ ਹੁੰਦਾ ਏ। ਵੱਢੀਐ ਹੱਥ ਦਲਾਲ ਕੇ। ਉਸ ਤੋਂ ਬਾਅਦ ਜਿਹੜਾ ਵਿਚਕਾਰਲਾ ਦਲਾਲ ਹੈ, ਜਿਹੜਾ ਪੂਜਾ ਕਰਵਾਉਣ ਵਾਲਾ ਹੈ, ਉਹਦੇ ਹੱਥ ਵੱਢੇ ਜਾਂਦੇ ਨੇ। ਉਹ ਦਲਾਲ ਦੇ ਹੱਥ ਵੱਢੇ ਜਾਂਦੇ ਨੇ। ਮੁਸਫੀ ਇਹ ਕਰੇ, ਜਿਹੜਾ ਇਹ ਚੋਰੀਆਂ ਕਰਾਉਣ ਵਾਲਾ ਹੈ, ਉਹ ਬ੍ਰਾਹਮਣ ਦੇ ਹੱਥ ਵੱਢੇ ਜਾਂਦੇ ਨੇ, ਜਿਹੜੇ ਇਹ ਚੋਰੀ ਦਾ ਧਾਨ ਖਾਣ ਵਾਲੇ ਨੇ, ਜਿਹੜਾ ਇਹ ਮਲੇਛਾਂ ਦਾ ਭੋਜਨ ਛਕਣ ਵਾਲੇ ਨੇ, ਉਹਨਾਂ ਦੇ ਹੱਥ ਵੱਢੇ ਜਾਂਦੇ ਹਨ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਕਿਉਂਕਿ ਦਰਗਾਹ ਦੇ ਵਿੱਚ ਉਹੀ ਮਿਲਦਾ ਏ ਜਿਹੜਾ ਇਸ ਸੰਸਾਰ ਤੇ ਖੱਟਿਆ ਹੋਇਆ। ਨਿਸ਼ਕਾਮ ਕਰਮ ਕੀਤਿਆਂ ਦਾ ਜਿਹੜਾ ਫਲ ਹੈ, ਉਹ ਦਰਗਾਹ ਦੇ ਵਿੱਚ ਮਿਲਦਾ ਏ, ਹੋਰ ਇਸ ਤੋਂ ਇਲਾਵਾ ਕੋਈ ਫਲ ਨਹੀਂ ਮਿਲਦਾ। ਜਿਹੜੇ ਕਰਮ ਕੀਤੇ ਉਹ ਕਰਮਾਂ ਦਾ ਫਲ ਮਿਲਣਾ ਏ। ਜੇ ਚੰਗੇ ਕਰਮ ਕੀਤੇ ਤੇ ਚੰਗੇ ਕਰਮਾਂ ਦਾ ਫਲ ਮਿਲਣਾ ਏ, ਤੇ ਜੇ ਮਾੜੇ ਕੀਤੇ ਤੇ ਮਾੜਿਆਂ ਦਾ ਵੀ ਫਲ ਮਿਲਣਾ ਏ। ਜਿਹੋ ਜਿਹਾ ਬੀਜ ਮਨੁੱਖ ਇਸ ਸੰਸਾਰ ਤੇ ਕਰਮ ਰੂਪੀ ਬੀਜਦਾ ਏ, ਉਹ ਬੀਜ ਮਨੁੱਖ ਨੂੰ ਵੱਢਣਾ ਹੀ ਪੈਣਾ ਏ। ਜੇ ਤੇ ਕਿੱਕਰ ਬੀਜੇਗਾ ਤੇ ਫਿਰ ਉਸੇ ਪ੍ਰਕਾਰ ਉਹਨੂੰ ਕਿੱਕਰ ਵੱਢਣੇ ਪੈਣੇ ਨੇ, ਤੇ ਜੇ ਦਾਖਾਂ ਬੀਜੀਆਂ ਤੇ ਦਾਖਾਂ ਦਾ ਵੀ ਜਿਹੜਾ ਫਲ ਹੈ ਉਹਨੂੰ ਵੱਢਣਾ ਪੈਣਾ ਹੈ। ਚੰਗਾ ਬੀਜੇਗਾ ਤੇ ਚੰਗਾ ਮਿਲੇਗਾ, ਜੇ ਮਾੜਾ ਬੀਜੇਗਾ ਤੇ ਮਾੜਾ। ਤੇ ਜੇ ਤੇ ਕਰੇਗਾ ਧਰਮ ਦੀ ਕਿਰਤ, ਉਹ ਕਿਰਤ ਵੀ ਫਲੀਭੂਤ ਹੋਵੇਗੀ, ਤੇ ਜੇ ਧਰਮ ਦੀ ਕਿਰਤ ਨਾ ਕੀਤੀ ਤੇ ਉਹ ਕਿਰਤ ਵੀ ਫਲੀਭੂਤ ਨਹੀਂ ਹੋਣੀ। ਇਸ ਸੰਸਾਰ ਤੇ ਆਣ ਕੇ ਮਨੁੱਖ ਨੂੰ ਧਰਮ ਦੇ ਕਰਮ ਕਰਕੇ ਧਰਮ ਦੀ ਕਿਰਤ ਕਰਨੀ ਚਾਹੀਦੀ ਹੈ। ਤਾਂ ਹੀ ਤੇ ਸਤਿਗੁਰੂ ਸਾਹਿਬ ਜੀਆਂ ਨੇ ਜਿਹੜੇ ਤਿੰਨ ਬਚਨ ਕੀਤੇ ਸਨ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਕਿਰਤ ਹੀ ਧਰਮ ਦੀ ਕਰਨੀ ਹੈ। ਜਦੋਂ ਧਰਮ ਦੀ ਕਿਰਤ ਕਰਨੀ ਆ ਗਈ ਤੇ ਫਿਰ ਉਹਦੀ ਕਿਰਤ ਵੀ ਸਫਲੀ ਹੋ ਜਾਵੇਗੀ। ਤੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਮਝਾਉਂਦੇ ਨੇ, ਜਿਹੋ ਜਿਹੇ ਕਰਮਾਂ ਦਾ ਬੀਜ ਮਨੁੱਖ ਬੀਜਦਾ ਏ, ਉਹੋ ਜਿਹਾ ਫਲ ਉਹ ਮਨੁੱਖ ਨੂੰ ਭੋਗਣਾ ਪੈਂਦਾ ਏ। ਜੇ ਚੰਗਾ ਬੀਜਦਾ ਏ ਤੇ ਚੰਗੇ ਦਾ ਫਲ ਚੰਗਾ ਮਿਲਦਾ ਏ, ਜੇ ਮਾੜਾ ਬੀਜੇਗਾ ਤੇ ਮਾੜੇ ਦਾ ਫਲ ਮਾੜਾ ਮਿਲੇਗਾ। ਇਹ ਕਰਮਾਂ ਦੀ ਖੇਡ ਹੈ। ਇਹ ਮਨੁੱਖ ਕਰਮਾਂ ਦੇ ਵਿੱਚ ਬੱਝਾ ਹੋਇਆ ਏ।
ਤੇ ਇਸ ਸੰਸਾਰ ਤੇ ਜੇ ਮਨੁੱਖ ਦੇ ਨਾਲ ਜਾਣਾ ਏ, ਜਿਹੜਾ ਫਲੀਭੂਤ ਹੋਣ ਵਾਲਾ ਏ, ਉਹ ਪ੍ਰਮਾਤਮਾ ਦਾ ਨਾਮ ਹੈ। ਬਾਕੀ ਇਹ ਕਰਮ ਧਰਮ ਜਿਹੜੇ ਨੇ, ਸਾਰੇ ਇੱਥੇ ਹੀ ਰਹਿ ਜਾਣੇ ਨੇ। ਜਿਹੜੇ ਮਨੁੱਖ ਇੱਥੇ ਕਰਮ ਕਰਦਾ ਫਿਰ ਰਿਹਾ ਏ ਨਾ, ਉਹ ਸਾਰੇ ਇੱਥੇ ਰਹਿ ਜਾਣੇ ਨੇ। ਜਾਂ ਪਿੱਤਰਾਂ ਦੀ ਪੂਜਾ ਕਰਨੀ, ਹੋਰ ਜਿਤਨੇ ਵੀ ਨਰਾਤੇ ਜਾਂ ਇਸ ਤੋਂ ਇਲਾਵਾ, ਇਹ ਸਾਰੇ ਕੁਝ ਇੱਥੇ ਰਹਿ ਜਾਣੇ ਨੇ। ਪਾਵਨ ਗੁਰਬਾਣੀ ਦੇ ਅੰਦਰ ਵਚਨ ਆਉਂਦਾ, ਕਰਮ ਧਰਮ ਪਾਖੰਡ ਜੋ ਦੀਸਹਿ, ਤਿਨ ਜਮ ਜਾਗਾਤੀ ਲੂਟੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਉਹ ਪ੍ਰਮਾਤਮਾ ਦੀ ਕੀਰਤੀ ਕਰਿਆ ਕਰੋ, ਜਿਹਦੇ ਨਿਮਖ ਸਿਮਰਨ ਦੇ ਨਾਲ, ਅੱਖ ਝਮਕਣ ਦੇ ਸਮੇਂ ਦੇ ਨਾਲ ਜਿਹੜਾ ਇਹ ਮਨੁੱਖ ਛੁੱਟ ਜਾਂਦਾ ਹੈ, ਜਿਹੜਾ ਪ੍ਰਮਾਤਮਾ ਦੀ ਵਡਿਆਈ ਕਰਦਾ ਹੈ, ਪ੍ਰਮਾਤਮਾ ਦੀ ਬੰਦਗੀ ਕਰਦਾ ਹੈ। ਸਤਿਗੁਰੂ ਸਾਹਿਬ ਜੀ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਮਝਾਉਂਦੇ ਨੇ। ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋ ਗਈਆਂ ਨੇ। ਗੁਰੂ ਕੀ ਪਿਆਰੀ ਸੰਗਤ ਬਖਸ਼ਣਯੋਗ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ। ਕਿਰਪਾ ਕਰਕੇ ਬਖਸ਼ ਦੇਣ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਸੋ ਗੁਰੂ ਸ਼ਬਦ ਦੀ ਵਿਚਾਰ ਸਾਡੇ ਹਿਰਦਿਆਂ ਦੇ ਵਿੱਚ ਵਸ ਜਾਵੇ, ਇਸ ਦੇ ਅਨੁਸਾਰ ਹੀ ਹੋ ਕੇ ਸਾਨੂੰ ਚੱਲਣਾ ਆ ਜਾਵੇ। ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਕਮਲਾਂ ਪਾਸ ਅਰਦਾਸ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਵੱਢੀਐ ਹੱਥ ਦਲਾਲ ਕੇ ਮੁਸਫੀ ਇਹ ਕਰੇ, ਨਾਨਕ ਅੱਗੈ ਸੋ ਮਿਲੈ ਜੇ ਖੱਟੇ ਘਾਲੇ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।